ਪੰਜਾਬ ਕਾਂਗਰਸ ਦੇ ਉਮੀਦਵਾਰਾਂ ਦੀ ਰਸਮੀ ਐਲਾਨ ਤੋਂ ਬਾਅਦ ਬਾਲੀਵੁੱਡ ਸਟਾਰ ਸੋਨੂੰ ਸੂਦ ਦੀ ਭੈਣ ਮਾਲਵਿਕਾ ਸੂਦ ਨੇ ਕੀਤੀ ਪ੍ਰੈਸ ਕਾਨਫਰੰਸ। ਟਿਕਟ ਦਿੱਤੇ ਜਾਣ 'ਤੇ ਪਾਰਟੀ ਹਾਈਕਮਾਨ ਦਾ ਕੀਤਾ ਧੰਨਵਾਦ। ਸਿਹਤ ਸਹੂਲਤਾਂ, ਸਿੱਖਿਆ ਤੇ ਸਿਸਟਮ ਨੂੰ ਬਿਹਤਰ ਬਣਾਉਣ ਦਾ ਦਿੱਤਾ ਜਾਵੇਗਾ ਜ਼ੋਰ।
मैंने प्रेस कॉन्फ्रेंस आज इसलिए रखी है क्योंकि समय आ गया कि मेरी जो मीडिया टीम है, मेरी मीडिया फैमिली है, जो शुरू से जिन्होंने हमारी फैमिली का साथ दिया है, उनके साथ आज मैं अपनी खुशी जो है जाहिर करूं। स्पेशल thanks करना चाहूँगी हमारी हाई कमांड का कि उन्होंने सोचा कि मेरे जैसा जो सोशल वर्कर है वो उनकी कांग्रेस की टीम के साथ जुड़ सकता है। और बस thank you so much ji.
Ma'am, Harjot Kamal ने BJP ज्वाइन किया, आप तो बोल रहे थे कि हम उनको मना लेंगे, मने नहीं वो।
बिल्कुल जी, कोशिश ज़रूर की थी हमने कि उनको मना लें, लेकिन it's his personal choice. उनको लगा कि उनको BJP में जाना है तो बिल्कुल उनकी अपनी चॉइस है ये।
तो लगता नहीं है कि अभी कांग्रेस को थोड़ा बहुत बैकफुट पे आना पड़ेगा? उनके समर्थक भी हैं, 42 सरपंच हैं जो वो उनको समर्थन दे रहे हैं।
मुझे लगता है वो जो सारे समर्थक थे उनके, वो पार्टी के साथ थे। जब पार्टी ही नहीं रही तो समर्थक कहाँ साथ चलेंगे, क्योंकि सारे जितने भी समर्थक थे वो कांग्रेस पार्टी के थे। सब समर्थक जो हैं कांग्रेस पार्टी के साथ ही रहेंगे और मैं कांग्रेस फैमिली में हूँ, तो हम सब मिलकर जो है कांग्रेस का नाम जो है आने वाले समय में और चमकाएंगे।
ਮਾਲਵਿਕਾ, ਤੁਸੀਂ ਕਾਂਗਰਸ ਜੁਆਇਨ ਕੀਤਾ, ਤੁਸੀਂ ਕਾਂਗਰਸ ਤੋਂ ਟਿਕਟ ਲੜ ਰਹੇ ਹੋ, ਤੁਹਾਨੂੰ ਕੀ ਲੱਗਦਾ ਤੁਹਾਡੇ ਵਿਰੋਧ ਦੇ ਵਿੱਚ ਇਸ ਟਾਈਮ ਕਿਹੜੇ ਕੈਂਡੀਡੇਟ ਨੇ ਜ਼ਿਆਦਾ?
ਮੈਂ ਕਦੀ ਸੋਚਿਆ ਨਹੀਂ ਕਿ ਮੇਰੇ ਵਿਰੋਧ 'ਚ ਕੌਣ ਹੈ। ਮੈਨੂੰ ਲੱਗਦਾ ਹੈ ਕਿ ਆਪਣਾ ਕਰਮ ਕਰੀ ਚਲੋ, ਫਲ ਦੀ ਇੱਛਾ ਨਾ ਰੱਖੋ। ਜਦ ਤੁਸੀਂ ਕਰਮ ਕਰੋਗੇ, ਰੱਬ ਆਪਣੇ ਆਪ ਅੱਛਾ ਹੀ ਕਰੂਗਾ।
मालविका, जैसे पहले भी कांग्रेस थी तो काफ़ी काम कांग्रेस के अधूरे रह गए हैं, तो आप कैसे समझते हो कि you have join Congress, तो क्या आप लेके चलते हो अपना?
ਭਾਜੀ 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 ਭਾਜੀ
देखिए, मैंने कांग्रेस इसलिए ज्वाइन की है, जो हमारी कांग्रेस फैमिली बहुत बड़ी है। हर एक एक घर में कांग्रेस फैमिली का इंसान है, हर एक एक विलेज में कांग्रेस फैमिली का इंसान है। तो मैंने अगर पहले जो काम नहीं हुए, मैं सबको प्रॉमिस करती हूँ कि आने वाले समय में जितने भी ड्यू थे, कोशिश रहेगी कि ये सारे काम हम मोगा वासियों के लिए करें।
ਮਾਲਵਿਕਾ ਜੀ, ਕਾਂਗਰਸ ਸਰਕਾਰ ਦੇ ਮੈਨੀਫੈਸਟੋ ਦੇ ਵਿੱਚ ਜਿਹੜੇ 5 ਸਾਲ ਤੋਂ ਕੋਈ ਕੁਝ ਨਹੀਂ ਹੋਇਆ, ਤੁਸੀਂ ਉਸ ਮੈਨੀਫੈਸਟੋ ਦੇ ਵਿੱਚ ਕਿਹੜੀ ਕਿਹੜੀ ਚੀਜ਼ ਨੂੰ ਪਹਿਲ ਦੇ ਆਧਾਰ ਤੇ ਦਿਓਗੇ?
ਸੇਵਾ ਨੂੰ ਲੈ ਕੇ ਦੇਖੀਏ ਅਸੀਂ ਤਾਂ
ਦੇਖੋ ਜੀ, ਮੈਂ ਸ਼ੁਰੂ ਤੋਂ ਇਹੀ ਕਹਿੰਦੀ ਹਾਂ ਕਿ ਜਿਹੜੀਆਂ ਡਿਊ ਹੈਗੀਆਂ, ਗਵਰਨਮੈਂਟ ਜਿਹੜਾ ਨਹੀਂ ਕਰ ਪਾਇਆ, ਚੰਨੀ ਸਾਹਿਬ ਨੇ ਤੁਸੀਂ ਦੇਖਿਆ 111 ਦਿਨਾਂ ਦੇ ਵਿੱਚ ਬਹੁਤ ਹੀ ਕਮਾਲ ਦਾ ਕੰਮ ਕੀਤਾ ਹੈ। ਔਰ ਮੈਨੂੰ ਲੱਗਦਾ ਹੈ ਕਿ ਜਦ ਇਸ ਤਰ੍ਹਾਂ ਦੇ ਇਨਸਾਨ ਜਿਹੜੇ ਗਰਾਊਂਡ ਲੈਵਲ ਤੇ ਕੰਮ ਕਰਦੇ, ਜਿਹੜੀਆਂ ਚੀਜ਼ਾਂ ਕਾਂਗਰਸ ਪਾਰਟੀ ਦੀ ਡਿਊ ਹੈ, ਉਹ ਜ਼ਰੂਰ ਜਲਦੀ ਪੂਰੀਆਂ ਹੋਣਗੀਆਂ।
ਕਾਂਗਰਸ ਪਾਰਟੀ ਦੇ ਦਿੱਤੇ ਚੈੱਕ ਵੀ ਬਾਉਂਸ ਹੋ ਰਹੇ ਆ ਜੀ।
ਦੇਖੋ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈਗੀ। ਮੈਂ ਪਾਰਟੀ ਜਸਟ ਜੁਆਇਨ ਕੀਤੀ ਹੈ। ਜਦ ਸਿਸਟਮ ਜਾਵਾਂਗੇ, ਜ਼ਰੂਰ ਤੁਹਾਨੂੰ ਸਾਰਾ ਦੱਸਾਂਗੇ ਜੀ।
ਮਾਲਵਿਕਾ ਮੈਮ, ਇੱਕ ਸੋਨੂੰਸੂਦ ਸਰ, ਉਹਨਾਂ ਨੇ ਇੱਕ ਪੋਸਟ ਪਾਈ ਸੀਗੀ, ਕਿਹਾ ਸੀਗਾ ਵੀ ਐਮਐਲਏ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਐਫੀਡੇਵਿਟ ਦੇਵੇ ਇੱਕ, ਤੇ ਉਸ ਤੋਂ ਬਾਅਦ ਰਿਜ਼ਾਈਨ ਦਾ ਵੀ ਗੱਲ ਕਰੇ ਕਿ ਜੇ ਮੇਰੇ ਤੋਂ ਕੰਮ ਨਾ ਹੋਏ ਤਾਂ ਰਿਜ਼ਾਈਨ ਦਊਂਗੀ।
ਮੋਗਾ ਸ਼ਹਿਰ
ਮਾਲਵਿਕਾ ਸੂਦ ਇਹ ਚੀਜ਼ ਕਰਨਗੇ?
ਮਾਲਵਿਕਾ ਸੂਦ ਜ਼ਰੂਰ ਇਹ ਚੀਜ਼ ਕਰੂਗੀ। ਮੈਂ ਤੁਹਾਨੂੰ ਪ੍ਰੋਮਿਸ ਕਰਦੀ ਹਾਂ ਕਿ ਜਿਸ ਦਿਨ ਰੱਬ ਨੇ ਚਾਹਿਆ ਕਿ ਮੈਂ ਜਦ ਇਸ ਸੀਟ ਤੇ ਬੈਠੀ, ਮੇਰਾ ਜ਼ਰੂਰ ਜਿਹੜਾ ਰੈਜ਼ਿਗਨੇਸ਼ਨ ਨਾਲ ਟੇਬਲ ਤੇ ਪਿਆ ਹੋਊਗਾ ਔਰ ਮੈਂ ਸਾਰੀ ਜਿੰਨੀ ਵੀ ਮੀਡੀਆ, ਮੈਂ ਹਮੇਸ਼ਾ ਉਹਨਾਂ ਨੂੰ ਕਹੂੰਗੀ ਕਿ ਆਪਾਂ ਹਰ 3 ਮਹੀਨੇ ਬਾਅਦ ਐਵੇਂ ਇਕੱਠੇ ਹੋਵਾਂਗੇ ਔਰ ਜੋ ਵੀ ਅਸੀਂ ਕੰਮ ਕੀਤੇ ਆਪਾਂ ਮਿਲ ਕੇ ਡਿਸਕਸ ਕਰਾਂਗੇ।
ਤੁਹਾਡਾ ਮੋਗੇ ਵਾਸਤੇ ਮੇਨ ਪੁਆਇੰਟ ਕੀ ਹੈ? ਮੇਨ ਤੁਸੀਂ ਕੀ ਲੈ ਕੇ ਆਉਣਾ ਚਾਹ ਰਹੇ ਹੋ ਮੋਗੇ ਦੇ ਵਿੱਚ?
ਦੇਖੋ, ਮੈਂ ਮੋਗਾ ਦੇ ਵਿੱਚ ਇਹੀ ਕਹਿਣੀ ਹੈ ਕਿ ਹੁਣ ਟਾਈਮ ਆ ਗਿਆ ਕਿ ਆਪਾਂ ਨਾਲੀਆਂ ਤੇ ਸੜਕਾਂ ਬਣਾਉਣ ਤੋਂ ਉੱਪਰ ਉੱਠੀਏ। ਕਮੇਟੀ ਇਹ ਸਭ ਕਰੇਗੀ, ਜੋ ਚੀਜ਼ਾਂ ਡਿਊ ਹੈ ਜ਼ਰੂਰ ਹੋਊਗਾ, ਲੇਕਿਨ ਹੁਣ ਟਾਈਮ ਹੈ ਕਿ ਆਪਾਂ ਡਿਵੈਲਪਮੈਂਟ ਕਿਵੇਂ ਕਰੀਏ। ਮੋਗਾ ਦੇ ਵਿੱਚ ਡਿਵੈਲਪਮੈਂਟ ਡਿਊ ਹੈ ਬਹੁਤ ਸਾਲਾਂ ਤੋਂ, ਕੁਝ ਇੰਡਸਟਰੀਜ਼ ਨਹੀਂ ਆਈਆਂ। ਜੇ ਆਪਾਂ ਗੱਲ ਕਰੀਏ ਹੈਲਥ ਕੇਅਰ ਸਿਸਟਮ ਵੀ ਮੈਨੂੰ ਲੱਗਦਾ ਕਿ ਹੋਰ ਬੈਟਰ ਹੋਣਾ ਚਾਹੀਦਾ, ਜਿਹਦੇ ਨਾਲ ਆਮ ਇਨਸਾਨ ਦੀ ਜਿਹੜੀ ਜ਼ਿੰਦਗੀ ਹੈ ਉਹ ਬਹੁਤ ਈਜ਼ੀ ਹੋ ਜਾਏ। ਮੈਨੂੰ ਲੱਗਦਾ ਜਦ ਇਸ ਤਰ੍ਹਾਂ ਦੀਆਂ ਚੀਜ਼ਾਂ ਆਵਾਂਗੀਆਂ ਆਪਣੇ ਮੋਗੇ ਸ਼ਹਿਰ ਦੇ ਵਿੱਚ ਤੇ ਬਹੁਤ ਲਾਈਫ ਈਜ਼ੀ ਹੋ ਜਾਊਗੀ ਆਮ ਇਨਸਾਨ ਦੀ, ਜਿਹੜੀ ਹੁਣ ਬੜੀ ਔਖੀ ਚੱਲ ਰਹੀ ਹੈ।
ਮਾਲਵਿਕਾ ਸੂਦ ਇੱਕ ਨਵਾਂ ਚਿਹਰਾ ਕਾਂਗਰਸ ਦੇ ਵਿੱਚ ਆਇਆ। ਇਸ ਤੋਂ ਪਹਿਲਾਂ ਜਿਹੜੇ ਕਾਂਗਰਸੀ ਸੀ ਕੁਝ ਨਾਰਾਜ਼ ਜਿਹਨਾਂ ਦੇਖਿਆ ਜਾ ਰਿਹਾ, ਤੁਸੀਂ ਉਹਨਾਂ ਨੂੰ ਕਿਵੇਂ ਮਨਾਓਗੇ ਕਰਵਾਉਣਾ?
ਸਾਰੇ ਮੰਨ ਗਏ ਜੀ, ਤੁਹਾਨੂੰ ਜਲਦੀ ਫੇਰ ਦੁਬਾਰਾ ਤੋਂ ਬੁਲਾਵਾਂਗੇ। ਸਾਰੇ ਜਿੰਨੇ ਹੈਗੇ ਨਾਰਾਜ਼ ਚੱਲ ਰਹੇ, ਸਾਰੇ ਪਿੱਛੇ ਖੜੇ ਹੋਵਾਂਗੇ ਔਰ ਅਸੀਂ ਇੱਕ ਫੈਮਿਲੀ ਬਣ ਕੇ ਅੱਗੇ ਲੈ ਕੇ ਜਾਵਾਂਗੇ ਆਪਣੀ ਪਾਰਟੀ ਨੂੰ।
ਬੁਨਿਆਦੀ
ਯੂਥ ਬਹੁਤ ਖੁਸ਼ ਹੈ ਕਿਉਂਕਿ ਕਿਤੇ ਨਾ ਕਿਤੇ ਯੂਥ ਨੂੰ ਕਨਫਿਊਜ਼ ਸੀਗਾ ਕਿ ਅਸੀਂ ਕਿਹਨੂੰ ਸਪੋਰਟ ਕਰੀਏ ਕੁਛ ਹੈ, ਲੇਕਿਨ ਤੁਸੀਂ ਮੰਨੋਗੇ ਨਹੀਂ, ਮੈਨੂੰ ਕੈਨੇਡਾ ਤੋਂ ਕਾਲ ਆ ਰਹੀ ਹੈ ਲੋਕਾਂ ਦੀ ਔਰ ਕਹਿ ਰਹੇ ਕਿ ਮੈਮ, ਅਸੀਂ ਕੈਨੇਡਾ 'ਚ ਬਹੁਤ ਸਾਲਾਂ ਤੋਂ ਬੈਠੇ ਹਾਂ, ਲੇਕਿਨ ਜਿੰਨੇ ਵੀ ਸਾਡੇ ਰਿਸ਼ਤੇਦਾਰ ਹੈ, ਜਿੰਨਾ ਸਾਡਾ ਯੂਥ ਹੈਗਾ ਵਾ, ਉਹਨਾਂ ਨੂੰ ਅਸੀਂ ਫੋਨ ਕਰ ਦੋ ਔਰ ਤੁਸੀਂ ਮੰਨੋਗੇ ਨਹੀਂ, ਬਹੁਤ ਸਾਰਾ ਯੂਥ ਰੋਜ਼ ਆ ਰਿਹਾ ਮਿਲ ਕੇ ਔਰ ਕਹਿ ਰਹੇ ਕਿ ਮੈਮ, ਅਸੀਂ ਬਹੁਤ ਖੁਸ਼ ਹਾਂ ਕਿ ਤੁਹਾਡੇ ਵਰਗੇ ਲੋਕ ਆਏ ਹੈ ਔਰ ਅਸੀਂ ਬੜੇ ਪੋਜ਼ਿਟਿਵ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਸ਼ਹਿਰ 'ਚ ਬਹੁਤ ਡਿਵੈਲਪਮੈਂਟ ਹੋਏਗੀ। ਤੋਂ ਪਹਿਲਾਂ ਦੇਖੋ, ਮੈਂ ਜਿਹੜਾ ਆਪਣਾ ਸਿਵਲ ਹਸਪੀਟਲ ਹੈ, ਮੈਂ ਉਹਨੂੰ ਬਿਲਕੁਲ ਇੱਕ ਨਵਾਂ ਅੱਛਾ ਪ੍ਰੋਪਰ ਵੈਲ ਅਰੇਂਜ ਬਣਾਉਂਗੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਿਵਲ ਹਸਪੀਟਲ 'ਚ ਡਿਊ ਹੈ। ਉਸ ਤੋਂ ਬਾਅਦ ਮੈਂ ਕਹੂੰਗੀ ਕਿ ਜਿਹੜਾ ਐਜੂਕੇਸ਼ਨ ਸਿਸਟਮ ਹੈ ਆਪਣਾ, ਗਵਰਨਮੈਂਟ ਸਕੂਲ ਦੇ ਵਿੱਚ ਆਪਾਂ ਦੇਖੀਏ ਕਾਫੀ ਇੰਪਰੂਵਮੈਂਟ ਦੀ ਲੋੜ ਹੈਗੀ ਹੈ। ਜਿਹੜੇ ਕਿ ਆਪਣੇ ਬੱਚੇ ਹੈਗੇ, ਮੈਂ ਪਿੰਡਾਂ ਵਿੱਚ ਜਾਂਦੀ ਹੈ, ਕਾਫੀ ਸਕੂਲ ਜਿਹੜੇ ਹੈਗੇ 10ਵੀਂ ਤੱਕ ਹੈਗੇ, 12ਵੀਂ ਹੈ ਹੀ ਨਹੀਂ ਹੈ। ਬੱਚਿਆਂ ਨੂੰ ਅਲੱਗ ਦੂਸਰੇ ਪਿੰਡਾਂ ਦੇ ਵਿੱਚ ਜਾਣਾ ਪੈਂਦਾ, ਜਿਹੜਾ ਕਿ ਬਹੁਤ ਮੁਸ਼ਕਿਲ ਹੈ। ਇਸ ਤਰ੍ਹਾਂ ਦੀ ਬੇਸਿਕ ਚੀਜ਼ਾਂ ਹੈਗੀਆਂ। ਮੈਨੂੰ ਲੱਗਦਾ ਕਿ ਜਿਹੜੇ ਆਪਾਂ ਕਈ ਆਪਣੇ ਦੁਕਾਨਦਾਰ ਹੈਗੇ, ਉਹਨਾਂ ਦੀ ਵੀ ਅਸੀਂ ਸੁਣਾਂਗੇ ਕੀ ਫਰਮਾਇਸ਼ਾਂ ਔਰ ਕੋਸ਼ਿਸ਼ ਰਹੂਗੀ ਕਿ ਜੋ ਜੋ ਚੀਜ਼ਾਂ ਡਿਊ ਹੈਗੀ ਹੈ ਸਾਡੇ ਮੋਗੇ ਵਾਸੀਆਂ ਦੀ, ਉਹ ਜਲਦੀ ਤੋਂ ਜਲਦੀ ਪੂਰੀਆਂ ਹੋਣ।
ਸੋਰਸ ਇੰਨੇ ਕਿੱਥੋਂ ਪੈਦਾ ਹੋਣਗੇ? ਹਰ ਘਰ ਦੀ ਨੌਕਰੀ ਕਿਵੇਂ ਕਰੂਗੀ ਔਰਤ?
ਮੈਂ ਦੇਖੋ ਇਹ ਕਹਿਣੀ ਹੈ ਕਿ ਜੇ ਇੰਡਸਟਰੀਜ਼ ਆਵਾਂਗੇ, ਹੁਣ ਜਿਵੇਂ ਨੈਸਲੇ ਵਰਗੀ ਫੈਕਟਰੀ ਹੈ, ਨੈਸਲੇ ਲੋਕ ਜੌਬ ਕਰਦੇ, ਜੇ ਹੋਰ ਇੰਡਸਟਰੀਜ਼ ਆਵਾਂਗੀਆਂ ਪਿੰਡਾਂ ਦੇ ਵਿੱਚ।
ਲਾਊਗਾ? ਸਰਕਾਰ ਲਾਊਗੀ, ਤੁਸੀਂ ਆਪਦੇ ਤੌਰ ਤੇ ਲਾਓਗੇ, ਕਿੱਥੋਂ ਪੈਦਾ?
ਦੇਖੋ ਜੀ, ਸਰਕਾਰ ਵੀ ਲੈ ਕੇ ਆਊਗੀ ਔਰ ਮੈਂ ਕਹੂੰਗੀ ਜੇ ਸੋਨੂੰਸੂਦ ਨੇ ਪੂਰੀ ਦੁਨੀਆ 'ਚ ਕੰਮ ਕਰਦਾ, ਉਹਨੇ ਜਹਾਜ਼ ਚਲਾਤੇ ਤੇ ਸੋਨੂੰਸੂਦ ਮੋਗੇ ਸ਼ਹਿਰ ਲਈ ਕਿਉਂ ਨਹੀਂ ਕਰੂਗਾ? ਮੋਗੇ ਸ਼ਹਿਰ ਵਾਲਿਆਂ ਨੂੰ ਵੀ ਇਹੀ ਪਤਾ ਹੈ ਕਿ ਸੋਨੂੰਸੂਦ ਵਰਗਾ ਜੇ ਪੂਰੀ ਦੁਨੀਆ 'ਚ ਕਰ ਰਿਹਾ ਤਾਂ ਆਪਣੇ ਸ਼ਹਿਰ ਲਈ ਕਿਉਂ ਨਹੀਂ ਕਰੂਗਾ? ਕੋਸ਼ਿਸ਼ ਅਸੀਂ ਬਹੁਤ ਕੀਤੀ।
ਆਪਣੇ ਪੱਧਰ ਤੇ ਲਾਓਗੇ?
ਅਸੀਂ ਆਪਣੇ ਪੱਧਰ ਤੇ ਵੀ ਲਾਵਾਂਗੇ, ਸਰਕਾਰਾਂ ਵੀ ਜੇ ਸਾਡੇ ਨਾਲ ਜੁੜਨਗੀਆਂ ਤੇ ਡਬਲ।
ਤੋਂ ਨਹੀਂ ਲੱਗੀ ਮੈਡਮ ਇੱਕ ਵੀ ਇੰਡਸਟਰੀ, ਅਸੀਂ ਦੱਸ ਨਹੀਂ
ਸੋਨੂੰਸੂਦ ਨੂੰ ਤਾਂ ਪ੍ਰੂਫ ਕਰਨ ਦੀ ਲੋੜ ਹੀ ਨਹੀਂ ਹੈ। ਸੋਨੂੰਸੂਦ ਨੇ ਜੋ ਕੋਵਿਡ ਦੇ ਟਾਈਮ ਕੀਤਾ ਹੈ, ਮੈਨੂੰ ਲੱਗਦਾ ਕਿ ਦੁਨੀਆ 'ਚੋਂ ਕਿਸੇ ਨੇ ਵੀ ਨਹੀਂ ਕੀਤਾ।